ਅੱਗੇ ਅਰਦਾਸਾਂ ਕਰੋ ਵੀ ਮੀਂਹ ਆ ਜੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਛੇਤੀ ਛੇਤੀ ਮੀਂਹ ਆ ਰਿਹਾ ਗਾ ਨਾ, ਅਸੀਂ ਵੀ ਮਜ਼ਾ ਲੈ ਰਹੇ ਹਾਂ ਮੀਂਹ ਦਾ, ਪਰ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਨੇ, ਪੂਰੀਆਂ ਪੂਰੀਆਂ ਫੁੱਲ ਕਣੀਆਂ ਆ ਜਾਣ, ਮੀਂਹ ਆ ਜਾਣ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ। ਆਪਣੇ ਤਾਂ ਬੂਟੇ ਵੀ ਦੇਖੋ ਸੁੱਕ ਗਏ ਸੀ ਹਨਾ ਬਿਲਕੁਲ। ਆਹ ਵੇਖੋ, ਦੇਖੋ, ਹਾਏ ਕਿੰਨੀ ਬੁਰੀ ਹਾਲਤ ਹੋ ਗਈ ਸੀ ਨਾ, ਬਹੁਤ ਜ਼ਿਆਦਾ ਗਰਮੈਸ਼ ਸੀ ਹੁਣ ਤਾਂ ਸਾਰਾ ਉਹਦੇ ਕਰਕੇ ਨਾ ਕਿੰਨੇ ਜ਼ਿਆਦਾ ਬੂਟੇ ਖਰਾਬ ਹੋ ਗਏ। ਪਰ ਅੱਜ ਮੀਂਹ ਆ ਰਿਹਾ, ਉਹਦੇ ਕਰਕੇ ਬਹੁਤ ਵਧੀਆ ਨਾ। ਹਾਂਜੀ, ਆ ਵੇਖ ਸਕਦੇ ਹੋ, ਦੇਖੋ ਸਾਡਾ ਘਾਹ ਸੀ ਜਿਹੜਾ ਕਿੰਨਾ ਵਧੀਆ ਇੱਧਰੋਂ ਗ੍ਰੀਨ ਗ੍ਰੀਨ ਹੈ, ਬਟ ਇੰਨੀ ਧੁੱਪ ਦੇ ਕਾਰਨ ਇੱਧਰਲਾ ਵਾਲਾ ਘਾਹ ਸੀ ਜਿਹੜਾ ਉਹ ਸਾਰਾ ਖਰਾਬ ਹੋ ਗਿਆ ਸੀ। ਅਸੀਂ ਨੇ ਅੱਜ ਇਹਨੂੰ ਵੀ ਪੱਟ ਕੇ ਦੁਬਾਰਾ ਲਾਇਆ ਗਾ, ਕਿਉਂਕਿ ਫਿਰ ਸਾਫ਼ ਇਹ ਵੀ ਸੋਹਣਾ ਹੋ ਜਾਊਗਾ, ਨਹੀਂ ਇਹ ਮੱਚ ਗਿਆ ਸੀ ਬਿਲਕੁਲ। ਆਹ ਦੇਖ ਲਓ, ਨਿੰਬੂ ਦਾ ਬੂਟਾ ਬਿਲਕੁਲ ਹੀ ਖਤਮ ਹੋ ਗਿਆ ਆਪਣਾ। ਕਿੰਨੀ ਧੁੱਪ, ਕਿੰਨੀ ਗਰਮਾਇਸ਼ ਸੀ। ਦੇਖੋ ਤੁਸੀਂ, ਸਾਰੇ ਦਰਖਤ ਦੇ ਪੱਤੇ ਨੇ ਜਿਹੜੇ ਸੁੱਕ ਚੁੱਕੇ ਸੀਗੇ ਬਿਲਕੁਲ ਹੀ। ਬਾਰਿਸ਼ ਨਹੀਂ ਸੀ ਆਈ, ਮੀਂਹ ਨਹੀਂ ਸੀ ਆਇਆ। ਅੱਜ ਮੀਂਹ ਆ ਰਿਹਾ, ਬਹੁਤ ਮਜ਼ਾ ਆ ਰਿਹਾ ਗਾ। ਕਰਿਆ ਕਰੋ ਕਿਉਂਕਿ ਮੀਂਹ 'ਚ ਨਹਾਉਣਾ ਚਾਹੀਦਾ। ਹੁਣ ਅੱਜ ਅਸੀਂ ਮੀਂਹ 'ਚ ਨਹਾਵਾਂਗੇ ਸਾਰੇ ਜਾਣੇ। ਮੈਂ, ਰਮਨੀ, ਸਾਡੇ ਘਰੇ ਆਈ ਹੋਈ ਇੱਕ ਕੁੜੀ ਉਹ, ਸਤਿਗੁਰ ਸਿੰਘ, ਸਾਰੇ ਜਾਣੇ ਅਸੀਂ ਮੀਂਹ 'ਚ ਨਹਾਵਾਂਗੇ ਤੇ ਸਾਰੇ ਜਾਣੇ ਇੰਜੋਏ ਕਰਾਂਗੇ। ਇਹਨੇ ਬਹੁਤ ਜ਼ਿਆਦਾ ਫਲ ਚੱਕਿਆ ਹੋਇਆ, ਦੇਖੋ ਤੁਸੀਂ ਕਿੰਨੇ ਅਮਰੂਦ ਲੱਗੇ ਪਏ ਆ ਹਨਾ ਆਪਣੇ ਘਰੇ। ਸਾਰੇ ਕਾਕੇ ਆ, ਬੱਚੇ ਆਇਆ ਕਰਨਗੇ ਆਪਣੇ ਘਰ, ਫਿਰ ਖਾ ਜਿਆ ਕਰਨਗੇ ਆ ਕੇ ਅਮਰੂਦਾਂ ਨੂੰ, ਹਨਾ। ਅੱਜ ਮਜ਼ਾ ਆਇਆ, ਮੈਂ ਤਾਂ ਨਹੀਂ ਅੰਦਰ ਜਾਂਦੀ ਅੱਜ, ਪਤਾ ਮੀਂਹ 'ਚ ਹੀ ਰਹਿਣਾ, ਗਰਮੀ ਬਹੁਤ ਜ਼ਿਆਦਾ ਸੀ। ਸਾਡੇ ਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਆ ਗਿਆ ਮੀਂਹ। ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਡੇ ਕਿੱਥੇ ਕਿੱਥੇ ਮੀਂਹ ਆ ਗਿਆ। ਤੇ ਸਾਡਾ ਮੀਂਹ ਆਇਆ ਸੀ, ਮੀਂਹ ਮੈਨੂੰ ਲੱਗਦਾ ਮੁੜ ਗਿਆ, ਮੈਨੂੰ ਇਹ ਵੀ ਲੱਗ ਰਿਹਾ। ਹਾਏ, ਮੀਂਹ ਆ ਗਿਆ, ਆ ਗਿਆ, ਆ ਗਿਆ। ਬੱਦਲ ਉਹਦੇ ਗੜ ਗੜ ਕਰਦਾ, ਆਊਗਾ ਮੀਂਹ। ਸਹੀ ਗੱਲ ਆ, ਪਤਾ ਨਹੀਂ ਆਪਾਂ ਬਾਹਲਾ ਚਾਅ ਮਨਾ ਲਏ ਤਾਂ ਕਰਕੇ ਮੀਂਹ ਮੁੜ ਗਿਆ। ਇਹ ਜਮੇ ਬੰਦ ਹੀ ਹੋ ਗਿਆ, ਚਾਰ ਕੁ ਕਣੀਆਂ ਪੈ ਕੇ। ਹਾਂ।
ਡੱਬੇ ਨਾਲ ਤਾਂ ਨਹੀਂ ਛਿੜਕਿਆ ਕਿਤੇ?
ਨਾ, ਰੱਬ ਨੇ ਛਿੜਕਿਆ ਸੀ। ਹਵਾ ਆ ਗਈ, ਹਵਾ ਆ ਗਈ, ਹਵਾ ਆ ਗਈ। ਆਊਗਾ ਮੀਂਹ ਤਾਂ ਆਊਗਾ, ਉਹ ਦੇਖੋ। ਆਊਗਾ, ਉਹ ਦੇਖੋ। ਆਊਗਾ।